ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਲੈ ਕੇ ਆਈ ਨਿਊ ਰੈਸਪੀ ਸ਼ਾਹੀ ਟੁਕੜਾ, ਜੋ ਕਿ ਬਹੁਤ ਹੀ ਆਸਾਨ ਤਰੀਕੇ ਨਾਲ ਆਪਾਂ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂ। ਆਓ ਕਰੀਏ ਸ਼ਾਹੀ ਟੁਕੜੇ ਦੀ ਰੈਸਪੀ ਸ਼ੁਰੂ।
ਹਾਂਜੀ, ਸ਼ਾਹੀ ਟੁਕੜਾ ਬਣਾਉਣ ਲਈ ਆਪਾਂ ਲੈਤਾ ਅੱਧਾ ਲੀਟਰ ਦੁੱਧ। ਦੁੱਧ ਅਸੀਂ ਉਬਾਲਿਆ ਹੋਇਆ, ਕੱਚਾ ਦੁੱਧ ਨਹੀਂ ਹੈਗਾ। ਤੇ ਅਸੀਂ ਇਹ ਚਾਸ਼ਨੀ ਬਚੀ ਹੋਈ ਸਾਡੇ ਕੋਲੇ, ਅਸੀਂ ਰਸਗੁੱਲੇ ਬਣਾਏ ਸੀਗੇ, ਉਹਦੀ ਚਾਸ਼ਨੀ ਸਾਡੇ ਕੋਲ ਬਚੀ ਹੋਈ ਆ। 4 ਅਸੀਂ ਲੈਤੇ ਆ ਬ੍ਰੈਡ, 2 ਚਮਚ ਲੈਤੇ ਕਸਟਰਡ ਪਾਊਡਰ, 2 ਚਮਚੀ ਲੈਤੇ ਨੇ ਆਪਾਂ ਮਿਲਕ ਪਾਊਡਰ ਤੇ 2 ਚਮਚੀ ਆਪਾਂ ਲੈਤੇ ਆ ਖੰਡ। ਤੇ ਆਪਾਂ ਇੱਕ ਕੜਾਹੀ ਹੁਣ ਕਰਦੇ ਆਪਾਂ ਗੈਸ ਔਨ। 2 ਚਮਚੇ ਪਾਵਾਂਗੇ ਚ ਆਪਾਂ ਪਾਣੀ। ਹਾਂਜੀ, ਹੁਣ ਇਹ 'ਚ ਪਾਵਾਂਗੇ ਆਪਾਂ ਦੁੱਧ। ਉਸ ਦੁੱਧ ਵਿੱਚ ਆਪਾਂ ਅੱਧੀ ਕੌਲੀ ਦੁੱਧ ਦੀ ਕੱਢ ਲਾਂਗੇ। ਅੱਧੀ ਕੌਲੀ ਆਪਾਂ ਦੁੱਧ ਦੀ ਕੱਢ ਲਈ ਹੈ। ਹੁਣ ਬਾਕੀ ਸਾਰਾ ਦੁੱਧ ਅਸੀਂ ਕੜਾਹੀ 'ਚ ਪਾਵਾਂਗੇ। ਦੁੱਧ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਦੁੱਧ ਆਪਣਾ ਕੱਚਾ ਨਹੀਂ, ਇਹ ਉਬਾਲਿਆ ਹੋਇਆ, ਇਸ ਲਈ ਆਪਾਂ ਇਹਨੂੰ ਖੁੱਲ੍ਹਾ ਗਰਮ ਹੀ ਕਰਾਂਗੇ। ਦੁੱਧ ਆਪਾਂ ਕੌਲੀ ਦੇ ਵਿੱਚ ਕੱਢਿਆ ਸੀ, ਹੁਣ ਉਹਦੇ ਵਿੱਚ ਆਪਾਂ ਮਿਕਸ ਕਰਾਂਗੇ ਕਸਟਰਡ ਪਾਊਡਰ, ਦੋ ਚਮਚੇ ਲੈ, ਨਾਲ ਪਾਵਾਂਗੇ ਮਿਲਕ ਪਾਊਡਰ, ਇਹ ਵੀ ਆਪਾਂ 2 ਚਮਚੇ ਲੈਤੇ ਸੀ। ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਲੋ ਜੀ, ਦੁੱਧ ਵੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। 5 ਮਿੰਟਾਂ ਬਾਅਦ ਦੁੱਧ ਨੂੰ ਇਦਾਂ ਹੀ ਰਿਝਾਵਾਂਗੇ ਗਾੜਾ ਹੋਣ ਤੱਕ। ਕਸਟਰਡ ਆਪਾਂ ਦੁੱਧ ਦੇ ਵਿੱਚ ਘੋਲ ਕੇ ਰੱਖ ਲਿਆ। ਲੋ ਜੀ, 5 ਮਿੰਟ ਹੋ ਗਏ ਆਪਾਂ ਨੇ ਦੁੱਧ ਨੂੰ ਪੱਕਦੇ ਨੂੰ। ਹੁਣ ਇਹ 'ਚ ਆਪਾਂ ਜੋ ਕਸਟਰਡ ਵਾਲਾ ਦੁੱਧ ਘੋਲ ਕੇ ਰੱਖਿਆ ਸੀ ਉਹ ਪਾਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਈ ਜਾਵਾਂਗੇ, ਨਾਲ ਨਾਲ ਦੁੱਧ ਨੂੰ ਹਿਲਾਉਂਦੇ ਵੀ ਰਹਾਂਗੇ। ਦੁੱਧ ਨੂੰ ਹੋਰ ਰਿਝਾਵਾਂਗੇ ਕਸਟਰਡ ਵਾਲਾ ਘੋਲ ਪਾਉਣ ਤੋਂ ਬਾਅਦ। ਮੀਡੀਅਮ ਆਂਚ 'ਤੇ ਪਕਾਉਣਾ ਆਪਾਂ ਇਹਨੂੰ। ਲੋ ਜੀ, 5 ਮਿੰਟ ਹੋ ਗਏ ਆਪਾਂ ਨੂੰ ਕਸਟਰਡ ਵਾਲਾ ਦੁੱਧ ਪਾਉਣ ਤੋਂ ਬਾਅਦ ਰਿੱਝਦੇ ਨੂੰ। ਹੁਣ ਇਹ 'ਚ ਪਾਵਾਂਗੇ ਆਪਾਂ 2 ਚਮਚੇ ਖੰਡ ਦੇ।
ਬਸ ਇਹਨੂੰ ਆਪਾਂ ਹੁਣ ਗਾੜਾ ਹੋਣ ਤੱਕ ਪਕਾਵਾਂਗੇ, ਨਾ ਤਾਂ ਜ਼ਿਆਦਾ ਗਾੜਾ ਕਰਨਾ, ਨਾ ਜ਼ਿਆਦਾ ਪਤਲਾ ਰੱਖਣਾ। ਨਾਲ ਨਾਲ ਆਪਾਂ ਦੁੱਧ ਨੂੰ ਹਿਲਾਉਂਦੇ ਵੀ ਰਹਾਂਗੇ ਕਿ ਦੁੱਧ ਥੱਲੇ ਨਾ ਲੱਗੇ। ਲਓ ਜੀ, ਦੁੱਧ ਆਪਣਾ ਗਾੜਾ ਹੋਣਾ ਸ਼ੁਰੂ ਹੋ ਗਿਆ, ਦੇਖੋ। ਬਸ ਇੰਨਾ ਕੁ ਗਾੜਾ ਕਰਨਾ ਆਪਾਂ ਨੇ। ਹੁਣ ਕਰਦੇ ਆਪਾਂ ਗੈਸ ਬੰਦ। ਅੱਧੇ ਘੰਟੇ ਲਈ ਆਪਾਂ ਇਹਨੂੰ ਠੰਡਾ ਹੋਣ ਲਈ ਰੱਖਾਂਗੇ। ਗੈਸ ਬੰਦ ਕਰਨ ਤੋਂ ਬਾਅਦ ਵੀ ਆਪਾਂ ਦੁੱਧ ਨੂੰ 2 ਮਿੰਟ ਹਿਲਾਉਂਦੇ ਰਹਾਂਗੇ ਤਾਂ ਕਿ ਉੱਤੇ ਜਿਹੜੀ ਮਲਾਈ ਆਣੀ ਉਹ ਮਲਾਈ ਨਾ ਆਵੇ। ਹਾਂਜੀ, ਜਿੰਨੀ ਦੇਰ ਆਪਣਾ ਦੁੱਧ ਠੰਡਾ ਹੋ ਰਿਹਾ, ਆਪਾਂ ਬ੍ਰੈਡਾਂ ਦੀ ਕਰ ਦਾਂਗੇ ਕਟਿੰਗ। ਬ੍ਰੈਡਾਂ ਜਿਹੜਾ ਬਰਾਊਨ ਪਾਰਟ ਹੈ, ਆਪਾਂ ਉਹ ਸਾਈਡਾਂ ਉਤਾਰਨੀਆਂ ਨੇ। ਲਓ ਜੀ, ਆਪਾਂ ਬਰਾਊਨ ਪਾਰਟ ਸਾਰਾ ਬ੍ਰੈਡਾਂ ਉਤਾਰਤਾ। ਜਿਹੜਾ ਆਪਾਂ ਬਰਾਊਨ ਪਾਰਟ ਉਤਾਰਦੇ ਨੇ ਨਾ ਬ੍ਰੈਡਾਂ ਤੋਂ, ਇਹਨੂੰ ਦਾ ਆਪਾਂ ਬ੍ਰੈਡ ਕ੍ਰੰਬ ਵੀ ਬਣਾ ਸਕਦੇ ਹਾਂ। ਹਾਂਜੀ, ਇੱਕ ਲੈਤਾ ਆਪਣੇ ਫਰਾਈ ਪੈਨ, ਬ੍ਰੈਡਾਂ ਨੂੰ ਆਪਾਂ ਕਰਦੇ ਹਾਂ ਹੁਣ ਫਰਾਈ। ਕਰਦੇ ਗੈਸ ਔਨ। ਇਹ 'ਚ ਪਾਵਾਂਗੇ ਆਪਾਂ ਦੇਸੀ ਘੀ। ਲੋ ਜੀ, ਦੇਸੀ ਘਿਓ ਵੀ ਹੋ ਗਿਆ ਆਪਣਾ ਗਰਮ। ਆਪਾਂ ਇੱਕ ਇੱਕ ਕਰਕੇ ਬ੍ਰੈਡ ਨੂੰ ਫਰਾਈ ਕਰਾਂਗੇ। ਦੋਨਾਂ ਸਾਈਡ ਆਪਾਂ ਫਰਾਈ ਕਰਨੀ ਹੈ ਬ੍ਰੈਡ ਦੀ। ਪੂਰਾ ਗੋਲਡਨ ਬਰਾਊਨ ਹੋਣ ਤੱਕ ਬ੍ਰੈਡਾਂ ਨੂੰ ਆਪਾਂ ਪਕਾਵਾਂਗੇ ਇਹਦੇ ਵਿੱਚ। ਗੈਸ ਆਪਾਂ ਮੀਡੀਅਮ ਆਂਚ ਤੇ ਰੱਖਾਂਗੇ। ਲੋ ਜੀ, ਬ੍ਰੈਡ ਆਪਣਾ ਦੋਨਾਂ ਪਾਸੋਂ ਫਰਾਈ ਹੋ ਚੁੱਕਿਆ। ਇਦਾਂ ਹੀ ਆਪਾਂ ਸਾਰੇ ਬ੍ਰੈਡ ਫਰਾਈ ਕਰ ਲਾਂਗੇ।
ਲਓ ਜੀ, ਬ੍ਰੈਡ ਆਪਾਂ ਸਾਰੇ ਫਰਾਈ ਕਰ ਲਿਆ ਦੇਸੀ ਘਿਓ 'ਚ। ਹੁਣ ਆਪਾਂ ਕਰਦੇ ਹਾਂ ਚਾਸ਼ਨੀ ਗਰਮ। ਇਹੀ ਕੜਾਹੀ ਨੂੰ ਆਪਾਂ ਟਿਸ਼ੂ ਪੇਪਰ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦਾਂਗੇ। ਹੁਣ ਕਰਦੇ ਆਪਾਂ ਗੈਸ ਔਨ। ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਚਾਸ਼ਨੀ। ਚਾਸ਼ਨੀ ਕਰਾਂਗੇ ਆਪਾਂ ਗਰਮ। ਜੀ, ਚਾਸ਼ਨੀ ਹੋ ਗਈ ਆਪਣੀ ਗਰਮ। ਹੁਣ ਆਪਾਂ ਕਰਦੇ ਹਾਂ ਗੈਸ ਬੰਦ। ਜੋ ਆਪਾਂ ਬ੍ਰੈਡ ਲੈਤੇ ਸੀ, ਉਹਨੂੰ ਚਾਰ ਹਿੱਸਿਆਂ ਵਿੱਚ ਕਟਿੰਗ ਕਰ ਲਾਂਗੇ। ਲਓ ਜੀ, ਆਪਾਂ ਚਾਰ ਜਿਹੜੇ ਪੀਸ ਕਟਿੰਗ ਬ੍ਰੈਡ ਫਰਾਈ ਕੀਤੇ ਸੀ ਤੇ ਆਪਾਂ ਚਾਰ ਚਾਰ ਪੀਸ ਕੱਟ ਲਏ ਨੇ। ਹੁਣ ਉਹਨੂੰ ਆਪਾਂ ਚਾਸ਼ਨੀ ਦੇ ਵਿੱਚ ਪਾਵਾਂਗੇ। ਬਸ ਐਂ ਡਿਪ ਕਰ ਕਰਕੇ ਵਿੱਚੋਂ ਕੱਢੀ ਜਾਣੇ ਨੇ। ਲਓ ਜੀ, ਇੱਦਾਂ ਨੂੰ ਬਾਹਰ ਕੱਢੀ ਜਾਵਾਂਗੇ। ਜਦੋਂ ਵੀ ਤੁਸੀਂ ਇਹ ਚਾਸ਼ਨੀ ਬਣਾਉਣੀ ਆ, ਇੱਕ ਕੌਲੀ ਜਦੋਂ ਤੁਸੀਂ ਖੰਡ ਦੀ ਲੈਤੀ ਹੈ ਤਾਂ ਇੱਕ ਕੌਲੀ ਪਾਣੀ ਦੀ ਲੈਣਾ। ਇਹ ਚਾਸ਼ਨੀ ਸਾਡੀ ਰਸਗੁੱਲਿਆਂ ਦੀ ਬਚੀ ਹੋਈ ਸੀ, ਇਸ ਲਈ ਅਸੀਂ ਬਚੇ ਹੋਏ ਸਮਾਨ ਦੇ ਹੀ ਸ਼ਾਹੀ ਟੁਕੜਾ ਬਣਾ ਰਹੇ ਹਾਂ। ਬ੍ਰੈਡ ਵੀ ਸਾਡੇ ਕੋਲ ਪਈ ਸੀ ਘਰ ਤੇ ਚਾਸ਼ਨੀ ਵੀ ਪਈ ਸੀ। ਲਓ ਜੀ, ਸਾਰੇ ਆਪਾਂ ਬ੍ਰੈਡ ਚਾਸ਼ਨੀ ਵਿੱਚ ਦੀ ਕੱਢ ਲਏ ਨੇ। ਹਾਂਜੀ, ਵੀਡੀਓ ਮੇਰੇ ਤੋਂ ਸਕਿੱਪ ਹੋ ਗਈ ਸੀਗੀ। ਪਹਿਲਾਂ ਅਸੀਂ ਪਾਇਆ ਕਸਟਰਡ ਵਾਲਾ ਦੁੱਧ, ਫਿਰ ਆਪਾਂ ਰੱਖਿਆ ਚਾਰ ਬ੍ਰੈਡ, ਉੱਤੋਂ ਦੀ ਫੇਰ ਪਾਵਾਂਗੇ ਆਪਾਂ ਇਹਦੇ ਕਸਟਰਡ ਵਾਲਾ ਦੁੱਧ, ਫਿਰ ਬ੍ਰੈਡ ਰੱਖਾਂਗੇ। ਇਦਾਂ ਹੀ ਆਪਾਂ ਬ੍ਰੈਡ ਰੱਖਦੇ ਜਾਵਾਂਗੇ ਤੇ ਕਸਟਰਡ ਵਾਲਾ ਦੁੱਧ ਪਾਉਂਦੇ ਜਾਵਾਂਗੇ।
ਲਓ ਜੀ, ਸਾਰੇ ਬ੍ਰੈਡ ਆਪਾਂ ਇਹਦੇ ਵਿੱਚ ਰੱਖਦੇ ਹਾਂ। ਸਾਰਾ ਕਸਟਰਡ ਵਾਲਾ ਦੁੱਧ ਆਪਾਂ ਉੱਤੋਂ ਦੀ ਪਾ ਦਾਂਗੇ। ਲਓ ਜੀ, ਸਾਰਾ ਕਸਟਰਡ ਵਾਲਾ ਦੁੱਧ ਆਪਾਂ ਉੱਤੋਂ ਦੀ ਪਾਤਾ। ਹੁਣ ਇਹਦੇ ਉੱਤੇ ਪਾਵਾਂਗੇ ਆਪਾਂ ਡਰਾਈ ਫਰੂਟ। ਅਸੀਂ ਬਾਰੀਕ ਬਰੀਕ ਕੱਟੇ ਹੋਏ ਡਰਾਈ ਫਰੂਟ ਲੈਤੇ ਨੇ। ਹੁਣ ਅਸੀਂ ਲੈਤੇ ਸੁੱਕਾ ਗੁਲਾਬ ਦੀਆਂ ਪੱਤੀਆਂ। ਹਾਂਜੀ, ਸ਼ਾਹੀ ਟੁਕੜਾ ਆਪਣਾ ਬਣ ਕੇ ਤਿਆਰ ਆ। ਇਹਨੂੰ ਹੁਣ ਆਪਾਂ ਘੰਟੇ ਲਈ ਫਰਿੱਜ 'ਚ ਠੰਡਾ ਹੋਣ ਲਈ ਰੱਖਾਂਗੇ। ਲਓ ਜੀ, 1 ਘੰਟਾ ਹੋ ਗਿਆ ਫਰਿੱਜ 'ਚ ਆਪਾਂ ਨੂੰ ਸ਼ਾਹੀ ਟੁਕੜਾ ਰੱਖੇ ਨੂੰ। ਲਓ ਜੀ, ਸ਼ਾਹੀ ਟੁਕੜਾ ਬਣ ਕੇ ਆਪਣਾ ਤਿਆਰ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਧੰਨਵਾਦ ਜੀ।